ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ, ਕੀ ਹਾਲ ਜੀ?
ਹੋਰ ਬਾਈ ਜੀ? ਮੇਰਾ ਮੇਰਾ ਬਾਈ ਜੀ ਤੁਹਾਡੇ ਆ।
ਮੇਰਾ ਚਾਹੀਦਾ ਮਹਾਰਾਜ ਜੀ, ਮੇਰਾ ਜੀ। ਹੋਰ ਸੁਣਾਓ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਨੀਲੀਆਂ ਮਗਰ
ਨੀਲੀਆਂ ਭਾਜੀ ਫਿਰ ਲਿਆਉਣੀਆਂ ਪੈਂਦੀਆਂ, ਕੈਪਟਨ ਪਿੰਡਾਂ ਨੇ ਤੁਹਾਨੂੰ ਪਤਾ ਲੱਭਣੀ ਪੈਂਦੀ ਇੱਕ ਅੱਧੀ ਨਾਲ।
ਮੇਰੇ ਸਾਹ ਨੀਲੀਆਂ ਉਹੀ ਮਖਾ ਦੇ ਲਾ ਡੇਢ ਤੋੜ ਦੀ ਹੈ ਜੀ।
ਲੱਭਦੀਆਂ ਬਹੁਤ ਦੂਰੋਂ ਦੂਰੋਂ ਜਾ ਕੇ ਲੱਭਦੀ ਵਾਲੀ, ਵੈਸੇ ਨੀਲੀ ਬਹੁਤ ਔਖੀ ਲੱਭਦੀ ਥੋੜੀ ਜਿਹੀ।
ਹਾਂ ਹਾਂ, ਉਹ ਵੇਖੀ ਮਗਰਲੇ ਨੀਲੀਆਂ ਜੀ।
ਵੇਖੀਆਂ ਜੀ, ਵੇਖੀਆਂ ਜੀ, ਪਿਛਲੇ ਵੇਖੀਆਂ ਜੀ।
ਚਲੋ ਚਲੋ, ਵਧੀਆ ਬਾਈ ਜੀ, ਵਧੀਆ।
ਹਾਂਜੀ, ਆਹ ਵੇਖੋ ਝੋਟੀ ਕਿੱਡੀ ਸੋਹਣੀ ਆ।
ਬਹੁਤ ਸੋਹਣੀ ਨਸਲ ਆ, ਕੁਆਲਿਟੀ ਬਹੁਤ ਆ।
ਪਹਿਲਾ ਸੂਆ ਅਜੇ ਜਾਇ ਦਾ ਦੁੱਜਣ ਹੁੰਦੀ ਆ, ਥੱਬੇ ਲਾਈ ਫਿਰਦੀ ਆ ਦੁੱਧ।
ਹੂੰ। ਅੱਛਾ, ਪਹਿਲਾ ਸੂਆ ਜੀ?
ਪਹਿਲਾ ਸੂਆ ਭਾਜੀ, ਥਣ ਵੀ ਦੂਜਾ ਵਾਲਾ ਸੂਆ ਪਹਿਲਾ ਅਜੇ ਇਹਦਾ।
ਅੱਛਾ, ਵਾਹ ਜੀ ਵਾਹ।
ਤੇ ਸਵੇਰੇ ਆਈਏ ਤੇ ਚੋ ਕੇ ਦੁੱਧ ਬਾਰਾਂ ਕਿਲੋ ਦੱਸਦਾ ਜਾਵੇ ਬੱਚਾ ਇਹਦੇ ਨਾਲ ਨਾੜੂ ਦੇ।
ਪਹਿਲਾ ਸੂਆ ਝੋਟੀ ਹੈ ਜੀ, ਚੈੱਕ ਕਰੋ।
ਹਾਂਜੀ,
ਆਹ ਦੇਖੋ, ਤੇ ਬੱਚਾ ਕੱਟਾ ਜੀ?
ਮਗਰ ਕੱਟਾ ਜੀ, ਮਗਰ ਕੱਟਾ।
ਕੱਟਾ।
ਕੱਟਾ ਫੁੱਲ ਬਰੀਡ ਦੇ ਵਿੱਚ।
ਦੁੱਧ ਕਿੰਨਾ ਸਹੀ ਜੀ ਹੁਣ?
ਦੁੱਧ ਉਹਦੇ ਬਾਰਾਂ ਕਿਲੋ ਆਂਦੇ, ਆਪਾਂ ਸਵੇਰੇ ਧਾਰਾ ਮਾਰ ਕੇ ਲੈਂਦੀ, ਆਪਾਂ ਦਸ ਕਿਲੋ ਮਿਣ ਕੇ ਚੱਲੀ ਆ ਵੇਲੇ ਅਜੇ ਬੋਲਾ ਹੀ ਆ।
ਦਸ ਕਿਲੋ ਮਿਲਣੀ ਏ।
ਹਾਂਜੀ, ਦਸ ਕਿਲੋ ਬੋਲੀ ਆਪਾਂ ਚਲੋ ਜ਼ਿਆਦਾ ਨਹੀਂ ਆਉਂਦੇ।
ਤੋਰੋ, ਲਿਆਓ ਜੀ, ਵੇਖੋ ਜੀ, ਕਰੋ ਜੀ।
ਤੇ ਬਾਕੀ ਦੁੱਧ ਤੇਰਾਂ ਚੌਦਾਂ ਕਿਲੋ ਸੰਦੀਪ ਫੁੱਲ ਚੋਂ।
ਬਾਹਲੀ ਹੱਥ ਕਰਾਈ, ਵੇਖ ਵੇਖੋ ਕਰੰਟ ਵੇਖੋ ਮੈਂ ਤੇ ਕਿੰਨਾ। ਚਲੋ ਤੋਰੋ ਕਰਾ ਦੇ, ਬਾਕੀ ਥੱਬੇ ਲੱਗੇ ਪਏ ਜੀ।
ਵੇਖੋ ਥੱਬੇ ਲਾਈ ਫਿਰਦੀ ਹੈ ਕਿਤੇ।
ਆਹ ਵੇਖੋ ਕਰਾ।
ਅਜੇ ਭਾਲ ਵੀ ਆ ਮੈਂ ਮਾੜੀ ਜੀ ਵੈਸੇ ਥੋੜੀ ਜਿਹੀ ਹੈ ਅਜੇ।
ਹੁਣ ਥੋੜਾ ਨਾ ਟਾਈਮ ਬਾਅਦ ਕਰਕੇ ਬਣ ਗਿਆ ਹਨਾ।
ਹਾਂਜੀ ਹਾਂਜੀ।
ਹੂੰ, ਆਹ ਦੇਖੋ, ਚੁਆ ਚੂ ਵਧੀਆ ਜੀ।
ਜਵਾਬ ਭਾਜੀ ਓਕੇ ਹੋਣੇ, ਧਾਰਾ ਮਾਰ ਦਿੰਦੇ ਆਪਾਂ।
ਬਸ ਠੀਕ ਆ, ਠੀਕ ਆ ਜੀ। ਇਹੋ ਜਿਹੇ ਪੀਸ ਕੱਟ ਕੱਟ ਲਿਆ ਕਰੋ, ਵਾਧੂ ਮਿਲ ਜਾਂਦੇ ਤੁਹਾਡੇ ਇਲਾਕੇ ਵਿੱਚ। ਹਾਂ, ਸਾਰੀਆਂ ਨਿਸ਼ਾਨੀਆਂ ਜੀ A to Z।
ਭਾਜੀ ਇਹ ਤੋਂ ਜੱਟ ਤੱਕ।
ਹਾਂਜੀ, ਪੂਰੀਆਂ ਨਿਸ਼ਾਨੀ।
ਹਾਂਜੀ, ਪਿਓਰ ਨੀਲੀ ਭਾਜੀ, ਨਾਲੇ ਕੱਟਾ ਕਿਤੇ ਕੱਟੀ ਹੁੰਦੀ,
ਪਿਓਰ ਨੀਲੀ ਹੈ, ਪਿਓਰ।
ਹਾਂ, ਫਿਰ ਦੋ ਮੱਝਾਂ ਬਣ ਗਈਆਂ ਇਹਦੇ, ਫਿਰ ਦੋ ਮੱਝਾਂ ਹਿਸਾਬ ਨਾਲ ਫਿਰ ਦੋ ਬਣ ਗਿਆ ਸੀ।
ਬਸ ਕੰਮ ਹੋ ਗਿਆ ਸੀਗੇ। ਹਾਂਜੀ, ਫਿਰ ਤਾਂ ਦੋ ਬਣ ਗਿਆ ਸੀ।
ਬਾਕੀ ਨਿਸ਼ਾਨੀਆਂ ਸਾਰੀਆਂ ਸੰਦੀਪ ਜੀ ਵੇਖ ਲਓ ਭਾਵੇਂ ਇਹ ਤੋਂ ਜ਼ੈਡ ਤੱਕ ਸਭ ਨਿਸ਼ਾਨੀਆਂ ਜੀ।
ਵਾਹ, ਬਿਲਕੁਲ ਜੀ। ਚੱਲਣ ਦੋ ਭਾਜੀ, ਜੈ ਚੱਲਣ ਦੋ ਫਿਰ।
ਹਾਂਜੀ, ਜੈ ਜੀ।
ਜੈ ਜੀ, ਇੱਕੋ ਹੀ ਗੱਲ ਈ।
ਸੰਦੀਪ ਜੀ ਬਾਨਵੇਂ ਹਜ਼ਾਰ ਦੀ ਦੇ ਦੀ। ਦੁੱਧ ਦੁੱਧ ਤੇਰਾਂ ਚੌਦਾਂ ਕਿਲੋ ਕੱਢੋਗੇ।
ਜਾਂ ਲੋ ਜੈ ਹੋਰ ਜੈ ਆਪ ਹੀ ਕਰ ਦੋ, ਆਪਾਂ ਕਰਨਾ ਨਹੀਂ ਕੁਛ।
ਦੋ ਘੱਟ, ਹਾਂ, ਅਠਾਸੀ ਸਤਾਸੀ ਹਜ਼ਾਰ ਦੀ ਦੇ ਦਾਂਗੇ, ਸਤਾਸੀ ਦੀ ਦੇ ਦਾਂਗੇ ਜੀ।
ਨੱਬੇ ਅਠਾਸੀ ਦੀ ਜਾਂ ਮੈਂ ਜਾਂ ਤਾਂ ਬਸ ਠੀਕ ਗਈ,
ਠੀਕ ਹੈ ਜੀ।
ਝੋਟੀ 'ਚ ਕੋਈ ਕਮੀ ਨਹੀਂ, ਝੋਟੀ ਝੋਟੀ ਆ ਉਹਦਾ।
ਝੋਟੀ ਤੁਹਾਨੂੰ ਬੱਚਾ ਲਾਇਆ ਕਰੀ, ਠੰਡੀ ਇੰਨੀ ਆ ਵੀ ਬਹੁਤ ਜ਼ਿਆਦੀ।
ਬਸ ਮੈਂ ਗਈ ਬੰਦ ਤੋਂ ਗਈ ਜੀ ਇਹਦਾ ਫਿਰ।
ਨਹੀਂ ਅਗਰ ਧਾਰਾ ਮਾਰ ਕੇ ਦਿਖਾਉਣੇ, ਵੇਖੋ ਤੇ ਚਵਾ ਵੇਖੋ ਮਾਰ।
ਮਾਰੋ ਮਾਰੋ ਧਾਰਾ, ਮਾਰੋ ਮਾਰੋ ਭਾਜੀ। ਇੱਕ ਉਹ ਤਿੰਨ ਨੀਲੇ ਕਰੀ ਬੈਠਾ ਤੁਸੀਂ ਤਾਂ।
ਹਾਂਜੀ, ਤਿੰਨ ਚਲੋ ਥੋੜੀ ਜਿਹੀ ਘੱਟ ਵੈਸੇ ਆਹ ਬਿਲਕੁਲ ਪਿਓਰ ਜਿਹੜਾ ਹੈ।
ਨਹੀਂ, ਉਹ ਵੀ ਨੀਲੀ ਜੀ ਆਂਦੀ ਹੈ। ਚਲੋ ਜਿਹਨਾਂ ਨੂੰ ਪਤਾ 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 ਹੀ ਉਹਨਾਂ ਨੂੰ ਨੀਲੀ।
ਪਹਿਲਾ ਸੂਆ ਆ ਜੇ ਨਾ, ਮਾਰ ਧਾਰਾ ਮਾਰੀ ਜੀ।
ਹੂੰ, ਹਾਂ,
ਠੰਡੀ ਵੇਖੋ, ਭਾਵੇਂ ਚਾਰ ਦਿਨ ਬਹਿ ਬਹਿ ਥੱਲੇ ਉੱਠੀ ਜਾਣ।
ਨਾਲੇ ਬੱਚੇ ਨੇ ਉੱਤੇ ਥੋੜਾ।
ਬਾਕੀ ਜਿਹੜਾ ਥਣ ਲੱਗਾ ਨਾ,
ਥਣ ਬਹੁਤ ਵਧੀਆ ਜੀ।
ਬੜਾ ਹੀ ਵਧੀਆ ਲੱਗਾ ਥਣ।
ਇਹਦਾ ਤਾਂ ਪੂਰਾ ਅਜੇ
ਬਾਕੀ ਪਰਲੀ ਸਾਈਡ ਥੋੜੀ ਭਾਲ ਹੈ।
ਹੂੰ, ਹੈ ਨੀ ਹੈਗੀ ਥੋੜੀ।
ਭਾਲ ਹੈ ਥੋੜੀ ਜਿਹੀ ਮਾਲੀ। ਬਾਕੀ ਧਾਰ ਨਹੀਂ, ਭੂਰ ਨਹੀਂ, ਛੱਟਾ ਨਹੀਂ ਕਿਤੇ, ਬਹੁਤ ਵਧੀਆ ਚਵਾਈ ਕਿਤੇ।
ਬੰਦ।
ਹਾਂ,
ਠੀਕ ਆ, ਚੱਲ ਅੰਦਰ।
ਇੱਕ ਛੱਡ ਦੇ।
ਹੂੰ,
ਵੇਖੋ ਚਵਾਈ।
ਮੈਂ ਠੀਕ।
ਬਾਕੀ ਠੰਡੀ ਮੈਂ ਇੰਨੀ ਆ ਵੀ ਗੱਲ ਛੱਡ ਦੋ ਝੋਟੀ ਸੰਦੀਪ ਜੀ।
ਠੀਕ ਹੈ ਜੀ। ਹੂੰ, ਨਹੀਂ ਵਧੀਆ ਆ।
ਤੇ ਪੋਲੀ ਬਹੁਤ ਜ਼ਿਆਦੀ। ਪੋਲੀ ਬਹੁਤ ਆ ਫਿਰ,
ਪੋਲੀ ਬਹੁਤ ਜ਼ਿਆਦਾ ਕਿਤੇ ਆਪ ਵੇਖੋ ਮਾਰ ਕੇ ਥੱਲੇ ਵੀ ਚੰਗੀ ਤਰ੍ਹਾਂ।
ਬਿਲ ਬਿਲ- ਬਿਲਕੁਲ ਜੀ, ਬਿਲਕੁਲ। ਹੂੰ ਹੂੰ ਠੀਕ ਹੈ।
ਕੋਈ ਭੂਰ ਨਹੀਂ, ਛੱਟਾ ਨਹੀਂ ਹੈ, ਇੱਕ ਨੰਬਰ ਗੋਲ ਧਾਰ ਆ ਨਿਕਲ ਦੋਸਤੋ।
ਨਹੀਂ, ਠੀਕ ਹੈ, ਠੀਕ ਹੈ, ਠੀਕ, ਚਲੋ
ਦਵਾਈ ਦੂਜਣ ਵਾਲੀ ਆ, ਪਰ ਝੋਟੀ ਪਹਿਲਣ ਜੇ, ਝੋਟੀ ਪਹਿਲੇ ਸੂਏ ਜੇ।
ਬਸ ਠੀਕ ਆ। ਪਹਿਲਾ ਸੂਆ ਜੀ, ਠੀਕ ਆ।
ਹਾਂਜੀ, ਪਰ ਹੈ ਦੂਜਣ ਵਾਲਾ ਹਾਲ ਆ ਇਹਦਾ।
ਚਲੋ ਆ ਜਾਓ ਇੱਧਰ। ਇਹ ਵੀ ਇਹ ਦੂਜਾ ਸੂਆ, ਪਰ ਸਾਫ ਇਹ ਵੀ ਬੜੀ ਆ।
ਇਹ ਦੂਜਾ ਸੂਆ ਜੀ, ਇਹ ਵੀ ਨੀਲੀ ਦੀ ਆ। ਇਹ ਦੂਜਾ ਗੱਭਣ ਜੇ ਭਰਾਓ, ਇਹ ਗੱਭਣ ਆ ਜੀ, ਲੈ ਜੀ ਦੋ ਚਾਰ ਦਿਨ।
ਗੱਭਣ ਹੈ ਜੀ ਇਹ। ਦੋ ਤਾਂ ਦਿਨ ਲੈ ਕੇ ਜਾਓ ਝੋਟੀ ਤੇ ਵੇਖੋ ਕਰਾ ਇਹ ਵੀ ਆਤੀ ਕਰਾਈ ਪਈ ਇਹਨੇ ਵੀ।
ਹਾਂਜੀ, ਵੇਖੋ। ਹਾਂਜੀ, ਖੋਲ।
ਖੋਲੋ ਜੀ ਵੀ।
ਵੱਡੀ ਆ ਝੋਟੀ ਇਹ ਵੀ, ਵੱਡੀ ਝੋਟੀ ਆ ਵੀ।
ਹਾਂਜੀ, ਬਸ ਠੀਕ ਹੈ ਜੀ।
ਹਾਂਜੀ, ਮੂੰਹ ਛਿੱਗੀ ਜੇ ਜੇ ਛੇ ਦੰਦ।
ਛੇ ਦੰਦ, ਮੂੰਹ ਮਾਰ ਖਾਓ ਜੀ ਮਾੜਾ ਜਿਹਾ। ਲਓ ਜੀ, ਵੇਖੋ ਕਰਾ ਦੇ। ਇਹ ਥੱਲੇ ਕਰੋ।
ਪੂਰੀਆਂ ਨਿਸ਼ਾਨੀਆਂ ਇਹਦੀਆਂ ਸਾਰੀਆਂ।
ਬਸ ਠੀਕ, ਨਿਸ਼ਾਨੀਆਂ ਸਾਰੀਆਂ
ਥੱਲੇ ਬੁੱਲ ਵੀ ਥੱਲੇ ਹੈਗਾ ਜੇ ਤੇ ਮਗਰ ਪਿੱਛੋਂ ਸਾਰਾ।
ਸਾਰੀਆਂ ਬਾਜੀ ਨਿਸ਼ਾਨੀਆਂ। ਤੋਰੋ ਕਰਾ ਦੇ। ਲਓ ਜੀ, ਚੈੱਕ ਕਰੋ ਕਰਾ ਦੇ। ਆ ਜਾਓ, ਆ ਜਾਓ, ਆ ਖੜੋ ਮਾੜਾ ਜਿਹਾ, ਥੱਲੇ ਕਰੋ। ਆ ਜਾਓ, ਬਸ ਠੀਕ ਹੈ ਜੀ। ਹਾਂਜੀ ਫਿਰ।
ਉਹਦੀ ਵੀ ਝੋਟੀ ਦਾ ਬਹੁਤ ਚੰਗੀ ਆ ਵੀ, ਵੇਖ ਲਓ ਭਾਵੇਂ ਹੈ ਵੀ ਵੱਡੀ ਜੀ, ਉਹ ਨਹੀਂ ਗੱਲ ਜੀ।
ਹਾਂਜੀ। ਹੂੰ
ਵੇਚਣ ਨੂੰ ਭਾਵੇਂ ਚਲੋ ਇੱਕ ਤੀਹ ਦੀ ਵੇਚ ਲਈਏ ਤੇ ਮੁੱਲ ਤੇ ਇੱਕ ਵੀਹ ਕਰਦੇ ਹੈਗੇ, ਤੇ ਦੇ ਦੀ ਇੱਕ ਪੰਦਰਾਂ ਦੀ ਦੇ ਦਈਏ।
ਇੱਕ ਪੰਦਰਾਂ ਦੇ। ਹੋਰ ਜਾਣ ਦੋ, ਇੱਕੋ ਹੀ ਗੱਲ।
ਹੋਰ ਕਰਦੀ ਹੈ ਇੱਕ ਦਸ ਦੀ ਹਾਂ ਨਾ, ਜੇ ਕੋਈ ਛੋੜ ਛੱਪਾ ਹੀ ਹੋਵੇ, ਛੋੜ ਹੀ ਹੋਣੀ ਨਾ।
ਬਸ ਠੀਕ ਆ, ਛੋੜ ਹੀ ਹੋਣੀ ਆ। ਚਲੋ ਠੀਕ ਆ।
ਝੋਟੀ ਵੇਖੋ, ਝੋਟੀ ਬਹੁਤ ਕਮਾਲ ਦੀ, ਗਿਆਰਾਂ ਬਾਰਾਂ ਕਿਲੋ ਦੁੱਧ ਪਹਿਲਾਂ ਨੇ ਕੱਢਿਆ ਨੇ।
ਨਹੀਂ, ਬਹੁਤ ਸੋਹਣੀ ਝੋਟੀ ਆ। ਬਸ ਠੀਕ ਹੈ ਭਾਜੀ, ਠੀਕ ਜਾਣ।
ਹੁਣ ਦੂਜਾ ਸੂਆ ਵੇਖੋ ਗਾੜੀ ਕਰਮਾਂ ਦਾ। ਹਾਂਜੀ,
ਇਹ ਸੂਈ ਹੈ ਜੀ।
ਇਹ ਸੂਈ ਹੈ ਜੀ।
ਇਹ ਸੂਈ ਜੇ, ਇਹਦੇ ਕੋਲ ਬੌਲਾ ਹੋਣਾ ਜੇ ਦਸ ਗਿਆਰਾਂ ਕਿਲੋ ਵਜੇ।
ਦੁੱਧ ਕਿੰਨਾ ਜੀ? ਦਸ ਗਿਆਰਾਂ ਬੋਲਾ ਹੀ ਹੈ ਜੀ ਹਜੇ।
ਹਾਂਜੀ, ਅਜੇ ਆ ਤੀਜਾ ਦਿਨ ਸੂਈ, ਅਜੇ ਇੱਕੋ ਚਵਾਈ, ਦੋ ਹੀ ਕੀਤੀਆਂ ਚਵਾਈਆਂ ਅਜੇ ਅਜੇ ਦੋ ਚਵਾਈਆਂ ਹੋਈਆਂ ਸਾਰੀਆਂ ਅਜੇ ਅਜੇ ਪੰਜ ਛੇ ਕਿਲੋ ਚਵਾ, ਮਤਲਬ ਦੋ ਚਵਾਈਆਂ ਹੋਈਆਂ ਗੱਲ ਕਰੀਏ।
ਤੇ ਵੇਖੋ ਵੱਡੀ ਮੱਝ, ਕੱਦ ਵੇਖੋ। ਹੂੰ ਆ ਤੋਰੇ ਨੂੰ ਵੀ। ਠੀਕ ਹੈ ਜੀ। ਕੱਟੀ ਆ, ਕੱਟੀ ਮਗਰ ਆ ਗਈ।
ਮਗਰ ਕੱਟੀ ਜੇ ਦੀ ਵੱਡੀ ਬਹਿ ਜੇ।
ਵੇਖੋ ਥਣ ਵੀ ਕੱਲਾ ਕੱਲਾ ਨਾਲੇ।
ਹਾਂ, ਬਹੁਤ ਵਧੀਆ ਚਵਾਈ ਇਹਦੀ, ਬਹੁਤ ਅੱਛਾ ਚਵਾਈ।
ਆ ਜਾਓ। ਅੱਖ ਬਿੱਲੀ ਪੂਰੀ ਐ ਜਬਰ ਮੈਂ ਪੂਰੀ ਬੋਲਦੀਆਂ ਨਸਲਾਂ, ਇੱਥੇ ਨਸਲਾਂ ਬੋਲਦੀਆਂ।
ਹਾਂਜੀ ਹਾਂਜੀ, ਇਹ ਵੀ ਸੰਦੀਪ ਜੀ ਨੀਲੀ ਦਾ ਪੱਖ ਰੱਖਦੀ ਹੈ ਵੀ, ਇਹ ਵੀ ਨੀਲੀ ਚ ਆਉਂਦੀ ਆ।
ਹਾਂਜੀ ਹਾਂਜੀ, ਹਾਂ ਬਾਜੀ, ਬਿਲਕੁਲ।
ਨਾਸ ਬਾਕੀ ਅੱਖਾਂ ਬਣ ਗਈਆਂ ਮਤਲਬ ਪੈਰ ਬਾਕੀ ਇਹ ਕਰਕੇ ਵੀ ਨੀਲੀ ਦਾ ਪੱਖ ਰੱਖਦੀ ਜੇ।
ਹਾਂਜੀ,
ਮਗਰ ਕੱਟੀ ਲਾਓ ਬੱਚਾ ਇਹਨੂੰ ਫਿਰ। ਅਜੇ ਕੱਲ ਦੀ ਕੱਲ ਦੀ ਸੂਈ, ਬੱਚਾ ਲਾ ਦਈਏ ਇੱਕ ਮਾਰ ਧਰਾ ਲਾਓ।
ਲਾ ਲਓ। ਬੋਲੋ ਬੋਲੋ। ਆ ਜਾਓ।
ਜਵਾਬ ਬਹੁਤ ਟੌਪ ਦਾ ਸੰਦੀਪ ਜੀ ਇਹਦਾ ਵੀ, ਬਹੁਤ ਵਧੀਆ ਚਵਾਈ।
ਠੀਕ ਆ ਬਾਜੀ। ਫਿਰ ਵਾਹ ਵਾੜ ਚਲੇ ਜਾਂਦੇ ਆ, ਦੂਰ ਵਾਹ ਚਲੇ ਜਾਂਦੇ ਫਿਰ।
ਹਾਂਜੀ, ਦੂਰ ਫਿਰ ਜਾਣਾ ਪੈਂਦਾ ਜੀ,
ਨਹੀਂ, ਇੱਧਰ ਇੱਧਰ ਵੜ ਜਾਂਦੇ ਕਿ ਨਹੀਂ ਗੁਰਦਾਸਪੁਰ ਲੱਗੇ ਕਿ ਨਹੀਂ?
ਚਲੇ ਜਾਈਦਾ, ਚਲੇ ਜਾਈਦਾ, ਜਾਣਾ ਪੈਂਦਾ, ਲਾਗੋਂ ਮਾਲ ਨਹੀਂ ਲੱਭਦਾ।
ਅੱਛਾ, ਚਲੇ ਜਾਂਦੇ ਆ।
ਹੁਣ ਮਾਲ ਸੂਆ ਤਾਂ ਹੈ ਹੀ ਨਹੀਂ, ਬਹੁਤ ਘੱਟ ਜੇ।
ਹੂੰ
ਵੈਸੇ ਵੀ ਤੁਹਾਨੂੰ ਪਤਾ ਹੀ ਤੁਸੀਂ ਕਿਹੜੇ ਨਿਆਣੇ ਜੇ, ਮਾਲ ਲੱਭਦਾ ਨਹੀਂ ਭਾਈ, ਸੂਆ ਹੈ ਤੇ ਇਹ ਕਰਕੇ ਬਹੁਤ ਦੂਰ ਨੇੜੇ ਜਾਣਾ ਪੈਂਦਾ।
ਹੂੰ ਬਿਲਕੁਲ ਬਿਲਕੁਲ। ਨਹੀਂ ਲ- ਨਹੀਂ ਲੱਭਦਾ।
ਮੈਂ ਲੱਭ ਚੰਗੀ ਮੈਂ ਨਹੀਂ ਲੱਭਦੀ ਆਮ ਤਾਂ ਚਲੋ ਲੱਭ, ਪਰ ਨਹੀਂ ਚੰਗੀ ਲੱਭਦੀ, ਜਾਂ ਕੱਚੀਆਂ ਪੱਕੀਆਂ ਮਿਲਦੀਆਂ ਜੀ।
ਠੀਕ ਹੈ, ਠੀਕ ਹੈ।
ਟੱਪੋ ਹਰੀਕਾ ਮੇਰੇ ਨਾਲ ਤੁਸੀਂ ਵੀ ਟੱਪੋ ਹਰੀਕਾ ਵੜੋ ਮਾਲਵੇ ਹਰਿਆਣੇ
ਹਾਂਜੀ, ਆ ਨਹੀਂ ਜਾਣਾ ਪੈਣਾ ਤੇ।
ਮਾਲਵੇ 'ਚ
ਜਾਣਾ ਪੈਣਾ ਹੈ।
ਹਾਂਜੀ,
ਵੜ ਗਏ ਆ, ਮਾਲਵੇ 'ਚ ਵੜ ਗਏ ਆ।
ਹੈ ਜੀ, ਵੜ ਗਿਆ।
ਪਿਛਲੀ ਦੋ ਪਿਛਲੀ ਵਾਰੀ
ਹਾਂ ਬਈ, ਦੋ ਲੈ ਕੇ ਨਹੀਂ ਹਰਿਆਣੇ ਵੜੋ ਹੁਣ।
ਪਿਛਲੀ ਵਾਰ ਦੋ ਲਿਆਂਦੀਆਂ, ਜੋ ਜੋੜਾ
ਜੋੜਾ ਫੇਰ ਲਿਆਂਦਾ ਵਾ।
ਅੱਛਾ,
ਇੱਕ ਆਹ ਮੈਂ ਉਧਰੋਂ ਆਈ ਆ, ਇੱਕ ਗੱਭਣ ਵੇਚਤੀ ਆ।
ਇੱਕ ਵੇਗੀ, ਇੱਕ ਆ ਰਹਿ ਗਈ। ਆ ਵੀ ਝੋਟੀ ਉਧਰ ਦੀ ਜੇ, ਆ ਵੀ ਝੋਟੀ ਪਹਿਲਣ ਜੇ, ਮੂੰਹ ਛੱਗੀ ਜਾਏ,
ਵਾਹ,
ਇਹ ਵੀ ਛਿੱਗੀ ਛੇ ਦੰਦ ਖੋਲਾਂਗੇ ਹੈ, ਵੇਖੋ ਝੋਟੀ ਜੇ।
ਉਹ ਜਾਂ ਦਿਖਾਉਣੇ ਖੋਲ ਕੇ
ਬਸ ਫਿਰ ਤਾਂ ਗਏ ਲੋ ਫਿਰ ਤਾਂ ਜੀ ਹਰਿਆਣੇ ਵੀ
ਜਾ ਬਹਿ ਨਹੀਂ ਜਾਣਾ ਵੀ ਭਾਜੀ, ਕੀ ਕਰੀਏ ਹੁਣ।
ਜਾਣਾ ਪੈਣਾ ਬਾਈ ਜੀ, ਜਾਣਾ ਪੈਣਾ।
ਅਜੇ ਹੁਣ ਕੱਚੀ ਬੱਤੀ ਉਹਦੇ ਪਾਉਣੀ ਨਹੀਂ, ਵੀਡੀਓ ਬਾਅਦ ਚ ਪਾਵਾਂਗੇ ਜੇ, ਉਹਨੇ ਲੈਂਦੀ ਟਾਈਮ ਅਜੇ।
ਹਾਂ
ਚਵਾਈ ਬਹੁਤ ਆ ਵੇਖ, ਐ ਬੋਲਾ ਕਿ ਪੂਰਾ ਸੰਗ,
ਹਾਂ, ਬੋਲ ਬੋਲਾ ਬੋਲਾ ਜੀ ਬੋਲਾ।
ਦੇਖੋ ਐ ਬੋਲਾ ਅਜੇ ਪੂਰਾ ਸੰਘਣਾ ਪਿਆ।
ਨਾ ਠੀਕ ਆ, ਬਸ ਠੀਕ ਆ।
ਕੁਆਲਿਟੀ ਬੜੀ ਬਾਕੀ ਥਣਾਂ ਦੀ ਇਹਦੀ।
ਮਾਰਦੇ ਪਿਛਲੇ ਮਾਰਦੇ ਮਗਰ ਮਾਰਦੇ
ਮਾਰ
ਹਾਂਜੀ ਹਾਂਜੀ, ਬੋਲੋ ਜੀ।
ਹਾਂਜੀ। ਨਹੀਂ ਜੀ, ਮੁੱਲ ਤੇ ਇਹਦਾ ਵੀ ਇੱਕ ਪੰਦਰਾਂ ਕਰਦੇ ਆਂਗੇ, ਦੇ ਦੀ ਇੱਕ ਦਸ ਦੀ,
ਹੂੰ, ਜੈ ਜੀ ਆਉਣ ਦੋ ਜੀ।
ਇੱਕ ਪੰਜ ਦੀ। ਹਾਂ ਨਾ, ਇੱਕ ਪੰਜ ਹਾਂ ਨਾ।
ਇੱਕ ਪੰਜ ਦੀ ਥੋੜਾ ਜਿਹਾ ਕਰ ਦੋ ਹੋਰ।
ਕਿੰਨਾ ਕਰਾਉਣਾ ਇਹ ਦੱਸੋ, ਆਪੇ ਕਰ ਦੋ।
ਦੋ ਹੀ ਕਰ ਦੋ, ਜਾਣ ਦੋ, ਜਾਣ ਦੋ।
ਚਲੋ ਇੱਕ ਟਾਈਮ ਦੀ ਹੋ ਗਈ, ਹੋ ਗਈ ਇੱਕ ਟਾਈਮ ਦੀ।
ਚਲੋ ਬਸ ਠੀਕ ਆ।
ਪਰ ਮੈਂ ਪੰਦਰਾਂ ਸੋਲਾਂ ਕਿਲੋ ਦੁੱਧ ਕੱਢਦੀ ਆਰਾਮ ਨਾਲ ਖੁੱਲਾ ਡੁੱਲਾ, ਬਹੁਤ ਵੱਡੀ ਆ ਮੈਂ ਅਜੇ ਸੂਝ ਆਈ ਹੈ ਕੱਲ ਦੀ, ਥੱਪੀ ਥਪਾਈ ਹੈਗੀ।
ਨਹੀਂ ਠੀਕ ਆ, ਮੈਂ ਮੈਂ ਚੰਗੀ ਚੰਗੀ ਮੱਝ ਚੰਗੀ ਵੱਡੀ ਮੱਝ। ਠੀਕ ਆ ਠੀਕ ਆ।
ਹਾਂਜੀ, ਦੁੱਧ ਵਾਲੀ ਵੈਸੇ।
ਕੱਟੀ ਕਾਲੀ ਆ ਗਈ,
ਹਾਂਜੀ, ਕੱਟੀ ਕਾਲੀ ਜੇ, ਕੱਟੀ ਕਾਲੀ ਆ, ਉਹਨੇ ਨਾੜੂ ਨਾਲ ਦਾ ਗਿੱਲਾ ਜੀ।
ਕੱਟੀ ਕਾਲੀ ਆ ਗਈ ਨਾ। ਮੈਂ ਤਾਂ ਕੱਟੀ ਉਹ ਸਮਝੀ ਬੈਠਾ ਪਰਲੀ।
ਨਹੀਂ ਨਹੀਂ,
ਨਹੀਂ ਨਹੀਂ, ਕੱਟੀ ਕਾਲੀ ਜੇ, ਕੱਟੀ ਇਹਨੇ ਕਾਲੀ ਦਿੱਤੀ ਆ।
ਅੱਛਾ ਕਾਲੀ, ਚਲੋ ਹਾਂਜੀ।
ਆਏ ਮੈਂ ਦੀ ਆਈ ਇਹ ਬੋਲ
ਉਹਨਾਂ ਨੇ ਇਹਦੇ ਸੀਮਨ ਲਵਾਇਆ, ਸੈਕਸਲ ਸੀਮਨ ਲਵਾਇਆ ਸੀਗਾ, ਪਰ ਲਵਾਇਆ ਨੀਲੀ ਦਾ।
ਇਹ ਅੱਛਾ,
ਉਹ ਡਾਕਟਰ ਨੇ ਚਲੋ ਆਪਣੇ ਤੁਹਾਨੂੰ ਪਤਾ ਡਾਕਟਰ ਹੇਰ ਫੇਰ ਕਰ ਜਾਂਦੇ ਆ ਜੀ, ਤੇ ਪਰ ਉਹ ਕੱਟੀ ਵੇਲੋ ਵੀ ਇੱਕ ਵੀ ਵਾਲ ਨਹੀਂ, ਪਿਓਰ ਮੋਹਰਾ ਚ ਆ ਗਈ ਵੇਲੋ ਜੀ ਕੱਟੀ, ਇੱਕ ਵੀ ਵਾਲ ਨਹੀਂ
ਨਾ ਨਾ, ਬਿਲਕੁਲ ਬਿਲਕੁਲ ਬਿਲਕੁਲ। ਮੋਹਰਾ ਦੇ ਆ ਗਈ ਆ।
ਸਾਰੀ ਮੋਰਾ ਚ ਆ ਗਈ।
ਹੈਗਾ। ਤੇ ਸੀਮਨ ਲਵਾਇਆ ਉਹਨਾਂ ਨੀਲੀ ਦਾ ਹੈਗਾ ਲਾਇਆ, ਚੰਗੇ ਵਧੀਆ ਸੀਮਨ ਦੀ ਸੀ ਪਰ ਤੇ ਪਰ ਉਹ ਦੇ ਕੱਟੀ ਦਿੱਤੀ ਉਹਨਾਂ ਨੇ, ਪਰ ਹੈ ਮੋਹਰਾ ਚ ਆ ਗਈ।
ਹੂੰ, ਮੋਹਰਾ ਦੇ ਆ ਗਏ ਨੀਲੇ। ਹਾਂ, ਮਲਵੈਣਾ ਆ ਗਈਆਂ ਹੁਣ।
ਹਾਂਜੀ ਹਾਂਜੀ, ਆ ਵੀ ਪਹਿਲਾ ਸੂਆ ਸੀ ਜੀ, ਇਹ ਸੂਈ ਜੇ।
ਸੂਈ ਹੈ ਜੀ ਦੁੱਧ ਬਾਈ ਜੀ?
ਇਹਦੇ ਕੋਲ ਦੁੱਧ ਸੰਦੀਪ ਜੀ ਤੇਰਾਂ ਕਿਲੋ ਚੌੜਾ ਹੈਗਾ ਸੀਗਾ। ਮੇਰੇ ਕੋਲ ਦੋ ਤਿੰਨ ਦਿਨ ਇਹਨੇ ਜੀ ਨਹੀਂ ਲਾਇਆ।
ਅੱਛਾ,
ਝੋਟੀਆਂ ਲਿਆਂਦੀਆਂ ਉਧਰੋਂ, ਅਸੀਂ ਦੋ ਲਿਆਂਦੀਆਂ, ਜੋੜਾ ਹੈਗਾ, ਇੱਕ ਵਿਕ ਗਈ ਆ ਤੇ ਗੱਭਣੀ ਮੈਂ ਨਾਲ ਵੇਚਤੀ ਜਿਹੜੀ।
ਹਾਂਜੀ ਹਾਂਜੀ ਹਾਂਜੀ। ਦੁੱਧ ਜੀ
ਤੇ ਇਹਦੇ ਕੋਲ ਦੁੱਧ ਹੁਣ ਥੋੜਾ ਜਿਹਾ ਘਟਿਆ, ਮੰਨ ਲਓ ਤੁਸੀਂ ਗਿਆਰਾਂ ਕਿਲੋ ਲਾ ਲਓ, ਦਸ ਗਿਆਰਾਂ ਕਿਲੋ, ਗਿਆਰਾਂ ਕਿਲੋ ਮੰਨ ਲਓ।
ਗਿਆਰਾਂ ਕਿਲੋ। ਲਓ ਜੀ ਵੇਖੋ ਵੱਡੀ ਝੋਟੀ ਮਲਵੈਣ ਕਰਾਂ ਦੀ ਆ ਵੇਖੋ।
ਹਾਂਜੀ, ਛਿੱਗੀ ਮੂੰਹ ਹੋ ਜੇ, ਪਹਿਲਾ ਸੂਆ ਜੇ ਤੇ ਠੰਡੀ ਰੱਜ ਕੇ ਵੇਖੋ, ਲੇਵਾ ਲਾਵਾ ਵੇਖੋ, ਚੰਗਾ ਖੁੱਲਾ ਡੁੱਲਾ ਤੇ ਚਵਾ ਬੜਾ ਟੌਪ ਦਾ ਜੀ।
ਬਸ ਹੁਣ ਕੋਈ ਤੇ ਕੋਈ ਟਾਈਮ ਨੂੰ ਮਿਲਣਗੇ ਹੁਣ ਹਰਿਆਣੇ ਦੇ ਝੋਟੀਆਂ ਵੀ ਇੱਥੋਂ ਤੁਹਾਨੂੰ।
ਹਾਂਜੀ
ਆ ਦੇਖੋ, ਆ ਜਾਓ ਆ ਜਾਓ ਆ ਜਾਓ ਆ ਜਾਓ, ਲੈ ਜਾਓ। ਇੱਥੇ ਨਾਲੇ ਹਰ ਵਕਤ ਕਰੋ ਸਪੋਰਟ ਬਾਈਆਂ ਨੂੰ ਦੱਬ ਕੇ ਕਰਾਂ ਦੀ ਕਰੋ ਸ਼ੁਰੂ, ਲਿਆਓ ਹਰਿਆਣੇ ਦੇ ਮਾਲ ਤੁਸੀਂ ਵੀ ਫਟਾਫਟ।
ਯਾਰ, ਨਹੀਂ ਨਹੀਂ ਲਿਆਈਦਾ ਜੀ, ਹੁਣ ਲਿਆਈਦੇ ਇੱਕ ਦੋ ਲੈ ਆਈਦੇ ਵਿੱਚ ਵਾਰ, ਹੁਣ ਫੇਰ ਜਾਣਾ ਪੈਂਦਾ ਵਾ।
ਹਾਂ ਚਲੋ, ਬੋਲੋ ਜੀ।
ਇਹਦਾ ਬੱਚਾ ਲਾ ਦਈਏ ਪਹਿਲਾਂ, ਠੰਡੀ ਆ, ਲਾ ਦੇਣੇ ਪਹਿਲਣ ਵਾ, ਬੱਚਾ ਲਾ ਦੇਣਾ, ਅਗਲੇ ਨੂੰ ਪਤਾ ਲੱਗਾ, ਨੂੰ ਪਤਾ ਵਾਕਿਆ ਠੰਡੀ ਕਿ ਗਰਮ ਕਿੱਦਾਂ ਵਾ।
ਲਾ ਲਓ ਲਾ ਲਓ ਲਾ ਲਓ ਲਾਓ ਲਾਓ ਲਾਓ,
ਲਾ ਤਾਂ ਬੱਚਾ ਨੂੰ ਠੰਡੀ ਬਾ, ਚਾਰ ਜਣ ਬਹਿ ਬਾ ਉੱਠੀ ਜਾਣ, ਮੂੰਹੋਂ ਛਿੱਗੀ ਹੋਵੇ ਜੇ।
ਬਸ ਕੋਈ ਨਹੀਂ, ਲਾਓ ਕੋਈ ਨਹੀਂ।
ਪੂਰੀ ਵੱਡੀ ਝੋਟੀ, ਮੇਰੀ ਹਾਟ ਵੇਖ ਲਓ ਤੇ ਹੁਣ ਇਹਦੀ ਵੇਖ ਲਓ ਲੱਗ, ਪੂਰੀ ਵੱਡੀ ਝੋਟੀ ਆ, ਛੋਟੀ ਨਹੀਂ।
ਹੂੰ, ਨਹੀਂ ਵੱਡੀ ਬਾਈ ਜੀ ਵੱਡੀ।
ਇਹਨੇ ਵੇਖੋ, ਮੈਂ ਮੋਹਰਾਂ ਦੀ ਆ ਤੇ ਕੱਟਾ ਜਿਹੜਾ ਨੀਲੀ ਦਾ ਦੇਤਾ ਪਿੱਛੇ, ਕੀ ਕਰੂ ਕੋਈ, ਉਲਟਾ ਹੋ ਗਿਆ।
ਹਾਂ ਬਈ ਵੇਖ ਲਓ, ਉਲਟ ਹੋ ਗਿਆ ਕੰਮ ਹਨਾ ਜੀ। ਕੱਟਾ ਉਧਰ ਆਉਣਾ ਚਾਹੀਦਾ ਸੀ।
ਹਾਂਜੀ, ਇਹ ਉਲਟ ਹੋ ਗਿਆ।
ਸੋਹਣਾ ਬਣਾ ਕੇ ਜਾਣਾ ਜੀ।
ਹਾਂਜੀ, ਨਹੀਂ ਥਣ ਥਣ ਬਹੁਤ ਵਧੀਆ, ਥਣ ਵਧੀਆ, ਚਵਾਈ ਬਹੁਤ ਟੌਪ ਦੀ ਆ।
ਥਣ ਤੁਹਾਨੂੰ ਬਹੁਤ ਵਧੀਆ ਬਣਾਈ ਜਾਂਦੀ।
ਫਸਲਾਂ ਤੇ ਮਾਰ ਲੈਂਦੇ ਫਿਰ। ਚਵਾਈ ਬੜੀ ਪੋਲੀ, ਜਨਾਨੀ ਵਾਲੀ ਚੋਣ ਵਾਲੀ ਜਾਂ ਰੂ ਵਰਗੀ ਪੋਲੀ ਝੋਟੀ, ਬਹੁਤ ਵਧੀਆ।
ਹੂੰ ਹਵਾ ਬੜੀ ਚਲੀ ਜਾਂਦੀ ਹੈ ਹਨਾ ਜੀ, ਹਵਾ ਬੜੀ
ਹਾਂਜੀ, ਹਵਾ ਬਹੁਤ ਚੱਲਦੀ, ਹਵਾ ਪਹਿਲੋਂ ਸਵੇਰ ਦੀ ਤਾਂ ਨਹੀਂ, ਬਾਰਾਂ ਵਜੇ ਤੋਂ ਬਾਅਦ ਸ਼ੁਰੂ ਹੋਈ ਅੱਜ ਚਾਲੂ ਵੀ ਹੋ ਗਈ ਵੈਸੇ।
ਆ ਗਈ ਜੀ।
ਹਾਂਜੀ।
ਚਲੋ ਮਾਰੋ ਧਾਰਾਂ ਜੀ।
ਵੇਖੋ ਚਵਾਈ ਇਹਦੀ, ਚਵਾਈ ਬੜੀ ਟੌਪ ਦੀ ਹੈ,
ਹੂੰ ਠੀਕ ਹੈ ਜੀ।
ਚਵਾਈ ਬਹੁਤ ਵਧੀਆ ਸੰਦੀਪ ਜੀ। ਚਵਾਈ ਦਾ ਗਾਡਰ ਇੱਕ ਰੀਆਂ ਇਹਦੇ।
ਹਾਂਜੀ ਫਿਰ
ਸੰਦੀਪ ਜੀ ਮੁੱਲ ਤੇ ਇਹਦਾ ਇੱਕ ਤੀਹ ਕਰਦੇ ਆ, ਤੇ ਕਿੰਨੇ ਦੇ ਦਈਏ?
ਹੂੰ
ਦੇ ਦਈਏ ਇੱਕ ਸਤਾਈ ਦੀ,
ਜਾਣ ਦੋ, ਕੋਈ ਨਹੀਂ,
ਇੱਕ ਪੰਜੀ ਦੀ?
ਹੋਰ ਜਾਣ ਥੋੜਾ ਜਿਹਾ,
ਨਹੀਂ ਜ਼ਿਆਦਾ ਹੋ ਜਾਣਾ।
ਦੋ ਹੀ ਜਾਣ ਦੋ, ਇੱਕ ਤੇ ਹੀ ਜਾਣ ਦੋ, ਠੀਕ।
ਚਲੋ ਠੀਕ ਹੈ, ਇੱਕ ਤੇਈ ਦੀ ਹੋ ਗਈ, ਇੱਕ ਤੇਈ ਦੀ ਹੋ ਗਈ।
ਬਾਹਲਾ ਧੱਕਾ ਪਾਉਣੀ ਕਰਨਾ ਨਹੀਂ, ਨਹੀਂ ਬਸ ਠੀਕ ਹੈ, ਬਿਲਕੁਲ ਬਿਲਕੁਲ।
ਤੇ ਪਰ ਝੋਟੀ ਬਹੁਤ ਚੰਗੀ, ਜਿਹੜਾ ਖੜੂ ਯਾਦ ਕਰੂ, ਹਰਿਆਣੇ ਦੀ ਝੋਟੀ ਆ, ਇੱਧਰ ਦੀ ਆਪਣੀ ਝੋਟੀ ਨਹੀਂ ਜੀ, ਮਾਲਵੇ ਦੀ ਝੋਟੀ ਆ।
ਚਲੋ ਆ ਬਿਲਕੁਲ ਜੀ, ਬਿਲਕੁਲ।
ਬਾਕੀ ਚਲੋ ਗਾਹਕ ਵੇਖ ਹੀ ਲੈਂਦਾ। ਹਾਂਜੀ, ਤੇ ਆਹ ਝੋਟੀ ਦਾ ਸੌਦਾ ਤਾਂ ਹੋਇਆ ਵਿੱਚ ਪਾ ਗਈ ਵੈਸੇ, ਝੋਟੀ ਸੌਦਾ ਤਾਂ ਹੋਇਆ।
ਪਾ ਦੋ, ਪੈਸੇ ਆ ਗਏ ਆ।
ਹਾਂਜੀ, ਹੁਣ ਪੈਸੇ ਨੀ ਬੰਦੇ ਕੋਲ ਮੰਨਦਾ, ਉਦਾਂ ਇਹ ਬੰਦੇ ਚੋ ਕੇ ਗਏ ਵੈਸੇ। ਤੇ ਖੋਲ੍ਹਦੇ ਵਾਲੇ ਜੀ ਬਾਹਰ।
ਅੱਛਾ।
ਇਹ ਵੀ ਸੰਦੀਪ ਜੀ ਪਹਿਲਣ ਜੇ, ਇਹ ਵੀ ਪਹਿਲਾ ਸੂਆ ਜੀ।
ਪਹਿਲਾ ਸੂਆ ਨਾ ਜੀ। ਦੁੱਧ ਕਿੰਨਾ ਕੁ ਬਾਈ ਜੀ ਫਿਰ?
ਦੁੱਧ ਇਹਦੇ ਕੋਲ ਵੀ ਨੌ ਦਸ ਕਿਲੋ ਲਾਗੇ ਬੌਲਾ ਜੀ।
ਬੋਲਾ ਹੀ ਹੈ ਜੀ ਹਜੇ।
ਹਾਂਜੀ, ਨੌ ਮਿੰਟ ਬਾਅਦ ਬੌਲਾ ਆਵੇ, ਬੱਚਾ ਨਾ ਬੈਠਾ ਲੱਗੇ ਸਾਹਮਣੇ।
ਹੂੰ ਉਹ ਮਲਵੈਣ ਹੀ ਹੈ ਨਾ ਜੀ ਵੀ।
ਹਾਂਜੀ, ਮਲਵੈਣ ਇਹਕੋ ਨੌ ਦਸ ਕਿਲੋ ਬੌਲਾ, ਚੋ ਕੇ ਗਏ ਬੰਦੇ ਹੋਣੇ।
ਲਓ ਵੇਖੋ, ਆ ਜਾਓ ਜੀ, ਆ ਜਾਓ, ਬਸ ਠੀਕ ਆ। ਹਾਂਜੀ ਲਾਸਟ ਪੀਸ ਹੀ ਹੈ ਜੀ,
ਲਾਸਟ ਪੀਸ ਆ ਜੀ। ਸੰਦੀਪ ਜੀ, ਚਲੋ ਜੇ ਤਾਂ ਉਹਨਾਂ ਕੋਲ ਪੈਸੇ ਬਣ ਕੇ ਲੈ ਗਏ ਤਾਂ ਠੀਕ ਆ, ਨਾ ਲੈ ਕੇ ਤਾਂ ਮੁੱਲ ਤੇ ਕਰਦੇ ਲੱਖ ਰੁਪਈਆ, ਦੇ ਦਾਂਗੇ ਪਚਾਨਵੇਂ ਦੀ।
ਜਾਣ ਦੋ। ਹੂੰ
ਹਾਂ ਨਾ ਠੀਕ ਹੈ ਜੀ, ਬਸ ਇਹੀ ਪੀਸ ਆਪਣੇ ਕੋਲ ਜੀ।
ਚਲੋ ਚਲੋ
ਇੱਕ ਮੈਂ ਹੈਗੀ ਆ ਕੱਚੀ, ਉਹ ਬਾਕੀ।
ਦੇਖੋ ਜੀ, ਇੰਨੇ ਪੀਸੇ ਧੰਨ ਧੰਨ ਕਰਾਈ ਪਈ ਆ ਤੇ ਬਾਕੀ ਮੇਰਾ ਵੀਰ ਇੱਥੇ ਚੁਆਈ ਕਰਕੇ ਚੈੱਕ ਕਰਕੇ ਪਾਸ ਕਰਕੇ ਹਨਾ ਜੀ।
ਹਾਂ ਹਾਂਜੀ ਹਾਂਜੀ ਹਾਂਜੀ, ਜ਼ਰੂਰ ਜ਼ਰੂਰ।
ਹਾਂ ਬਿਲਕੁਲ ਜੀ, ਹਾਂ ਬਿਲਕੁਲ ਭਾਜੀ, ਬਿਲ ਸਹੀ ਸਹੀ ਗੱਲ ਹੈ ਭਾਜੀ।
ਇੱਕ ਟਾਈਮ ਨੂੰ ਦੋ ਟਾਈਮ ਆਪਣੀ ਤਸੱਲਾ ਕਰਨ। ਤੇ ਝੋਟੀਆਂ ਸਾਰੀਆਂ ਦੁੱਧ ਵਾਲੀਆਂ, ਇੱਕੋ ਹੀ ਗੱਭਣਾ ਵਿੱਚ, ਬਾਕੀ ਸਾਰੀਆਂ ਸੂਈਆਂ ਜੀ। ਜਿਹੜੀਆਂ ਮਰਜ਼ੀ ਵਾਲਾ ਗੱਭਣ ਲੈ ਜੇ, ਸੂਈ ਲੈ ਜੇ, ਦੋ ਨੀਲੀ ਦੀਆਂ, ਬਾਕੀ ਗੱਭਣਾ ਦੂਜੀਆਂ ਮੋਹਰਾਂ ਦੀਆਂ ਵੀ।
ਚਲੋ ਹੋਰ ਜੀ?
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਬੋਲੋ ਫਿਰ ਨੰਬਰ ਜੀ।
ਨੰਬਰ ਇਕਿਆਸੀ ਚਾਰ ਸੌ ਪੈਂਹਠ ਸੱਠ ਚਾਰ ਇਕਾਨਵੇਂ, ਦੂਜਾ ਹੈਗਾ ਅਠਾਨਵੇਂ ਸੱਤ ਵੀਹ ਚੁਰਾਨਵੇਂ ਸੱਤ ਚੌਂਤੀ।
ਠੀਕ ਆ।
ਪਿੰਡ ਤਿੰਮੋਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਪਿੰਡ ਤਿੰਮੋਵਾਲ।
ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਸਤਿ ਸ੍ਰੀ ਅਕਾਲ।